ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਬੁਢਾਪਾ ਪੈਨਸ਼ਨ ਲਾਗੂ ਕਰੋ। ਕਿਸਾਨਾਂ ਮਜ਼ਦੂਰਾਂ ਤੇ ਕਿਹੜਾ ਕਰਜ਼ਾ ਖਤਮ ਕਰੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਇਹ ਪਿਛਲੀ ਛੇ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਅੱਜ ਲਾਸਟ ਦਿਨ ਆ ਜੀ। ਇਹ ਜਿਹੜੀਆਂ ਸਰਕਾਰਾਂ ਸੱਤਾ ਦੇ ਵਿੱਚ ਆਈਆਂ ਨੇ, ਭਗਵੰਤ ਮਾਨ ਦੀ ਸਰਕਾਰ ਉਸ ਟਾਈਮ ਜਦੋਂ ਇਹ ਸੱਤਾ ਦੇ ਵਿੱਚ ਆਈ ਆ, ਉਦੋਂ ਉਹਨਾਂ ਨੇ ਕਿਸਾਨਾਂ ਨਾਲ ਮੀਟਿੰਗਾਂ ਕਰੀਆਂ ਵੀ ਖੇਤੀ ਨੀਤੀ ਕਿਹੋ ਜਿਹੀ ਚਾਹੀਦੀ ਆ। ਪਰ ਕਿਸਾਨਾਂ ਨਾਲ ਰਾਏ ਕਰਕੇ ਵੀ ਸਾਨੂੰ ਕੋਈ ਪਿੰਡਾਂ 'ਚੋਂ ਬਾਹਰ ਇਕੱਠਾ ਕਰਕੇ ਦੱਸੋ ਵੀ ਕਿਹੋ ਜਿਹੀ ਨੀਤੀ ਚਾਹੀਦੀ ਆ, ਜਾਂ ਬੁੱਧੀਜੀਵੀਆਂ ਨਾਲ ਕਿਸਾਨਾਂ ਨੇ ਰਾਏ ਕਰਕੇ ਦੱਸਿਆ ਵੀ ਕਿਸਾਨ ਐਸੀ ਤਰ੍ਹਾਂ ਬਚ ਸਕਦਾ ਗਾ ਵੀ ਇਹੋ ਜਿਹੀਆਂ ਫਸਲਾਂ, ਇਹੋ ਜਿਹੀਆਂ ਨੀਤੀਆਂ ਲੈ ਕੇ ਆਓ। ਤਾਂ ਉਹ ਤੋਂ ਉਲਟ ਚੱਲ ਕੇ ਸਰਕਾਰ ਉਹੀ ਸਾਮਰਾਜਵਾਦ ਦੀਆਂ ਨੀਤੀਆਂ ਲਾਗੂ ਕਰ ਰਹੀ ਆ, ਉਹੀ ਬਾਹਰਲੇ ਦੇਸ਼ਾਂ ਦੇ ਕਹਿਣੇ ਤੇ ਚੱਲ ਰਹੀ ਆ। ਜਿਹੜੇ ਸੱਤ ਸਮੁੰਦਰੋਂ ਪਾਰ ਬੈਠੀਆਂ ਏਜੰਸੀਆਂ ਚਲਾ ਰਹੀਆਂ ਨੇ, ਉੱਕਣੀ ਸਾਡੀ ਪੰਜਾਬ ਦੀ ਸਰਕਾਰ ਚੱਲ ਰਹੀ ਹੈਗੀ। ਜਿਵੇਂ ਸੈਂਟਰ ਦੀ ਮੋਦੀ ਸਰਕਾਰ ਚੱਲਦੀ ਆ, ਉਹਦੇ ਕਹਿਣ ਨਾਲ ਹੀ ਇੱਥੇ ਨੀਤੀਆਂ ਲੈ ਕੇ ਆਈ ਆ, ਉਹੋ ਜਿਹੀ ਖੇਤੀ ਦਾ ਲਟਾ ਸਾਡੀ ਖੇਤੀ ਦਾ ਉੱਕਣੀ ਕਰਾ ਰਹੀ ਹੈਗੀ। ਇਹਦੇ ਨਾਲ ਹੀ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸਾਡੇ ਨਾਲ ਵਾਅਦੇ ਕਰੇ ਤੇ ਵੀ ਜਿਹੜੇ ਕਿਸਾਨਾਂ ਦੇ ਸੱਠ ਸਾਲ ਤੋਂ ਉੱਪਰਲਿਆਂ ਬੰਦੇ ਜਾਂ ਸਾਡੀਆਂ ਔਰਤਾਂ, ਇਹਨਾਂ ਦੀ ਪੈਨਸ਼ਨ ਦਾ ਵਾਅਦਾ ਕਰਿਆ ਸੀ, ਉਹ ਤੋਂ ਭੱਜ ਚੁੱਕਿਆ ਗਾ, ਉਹ ਵਾਅਦਾ ਨਹੀਂ ਪੂਰਾ ਕਰ ਰਿਹਾ। ਇੱਕ ਨਹੀਂ, ਜਿਹੜੀਆਂ ਸਾਡੇ ਸੈਂਟਰ ਦੀਆਂ ਨਾਲ ਲੱਗਦੀਆਂ ਮੰਗਾਂ ਤੀਆਂ, ਉਹ ਵੀ ਵਿੱਚ ਇਹਦੇ ਦਾਖਲ ਨੇ। ਇਹ ਸਾਰੀਆਂ ਚੀਜ਼ਾਂ ਤੋਂ ਭਗਵੰਤ ਮਾਨ ਭੱਜ ਰਿਹਾ ਗਾ। ਇਸ ਕਰਕੇ ਸਾਡੀ ਗੱਲ ਨਹੀਂ ਸੁਣੀ। ਅਸੀਂ ਇੱਕ ਹਫ਼ਤੇ ਤੋਂ ਬੈਠੇ ਆ, ਅੱਜ ਇੱਥੇ ਐਲਾਨ ਕਰਾਂਗੇ, ਅਗਲਾ ਮੋਰਚਾ ਲਾਗੂ ਕਰਾਂਗੇ। ਸਾਡੇ ਸੂਬੇ ਦੇ ਆਗੂ ਆਏ ਨੇ ਇੱਥੇ, ਦੱਸਣਗੇ ਸਟੇਜ ਤੇ ਵੀ ਅਗਲਾ ਜਿਹੜਾ ਚੰਡੀਗੜ੍ਹ ਦਾ ਮਾਰਚ ਆ ਉਹ ਕਦ ਸ਼ੁਰੂ ਕਰਨਾ। ਕਿਉਂ ਜਿਵੇਂ ਸਾਡੇ ਕੋਈ ਵੀ ਬੁੱਧੀਜੀਵੀ ਬੋਲਦਾ, ਉਹਨੂੰ ਚੱਕ ਕੇ ਜਾਂ ਪੱਤਰਕਾਰ ਭਾਈਚਾਰਾ ਸਾਡਾ ਬੋਲਦਾ, ਜੇਲ੍ਹਾਂ ਡੱਕ ਦਿੰਦੇ ਨੇ। ਆ ਪਿਛਲੇ ਦਿਨਾਂ ਤੁਸੀਂ ਦੇਖਿਆ ਭਾਨਾ ਸਿੱਧੂ ਚੱਕ ਕੇ ਜੇਲ੍ਹਾਂ ਡੱਕਤਾ। ਕਿਉਂ? ਉਹਨੇ ਸਿਰਫ ਆਹ ਏਜੰਟਾਂ ਤੋਂ ਪੈਸੇ ਕਢਾਉਣ ਦੀ ਗੱਲ ਕਰੀ ਤੀ। ਅਸੀਂ ਜਥੇਬੰਦੀ ਵੱਲੋਂ ਪੰਜਾਹ ਸੱਠ ਲੱਖ ਰੁਪਇਆ ਕਢਾਇਆ ਮਾਲੇਰਕੋਟਲੇ ਦੇ ਏਜੰਟਾਂ ਤੋਂ, ਲੁਧਿਆਣੇ ਦੇ ਏਜੰਟਾਂ ਤੋਂ, ਚੰਡੀਗੜ੍ਹ ਦੇ ਏਜੰਟਾਂ ਤੋਂ। ਇਸ ਕਰਕੇ ਭਰਾਵੋ, ਇਹ ਸਾਰੀਆਂ ਜਾਣੀ ਸਰਕਾਰਾਂ ਉਹ ਤਕੜੇ ਲੋਕਾਂ ਨਾਲ ਜੁੜੀਆਂ ਵੀਆਂ ਨੇ, ਉਹ ਸਾਰਾ ਕੁਝ ਓਕਣੀ ਚੱਲਦਾਗਾ। ਇੱਥੇ ਦੀ ਪੁਲਿਸ ਵੀ ਉਹੀ ਆ, ਓਕਣੀ ਪੈਸੇ ਲੈ ਰਹੀ ਆ, ਓਕਣੀ ਇੱਥੇ ਏਜੰਟ ਸਾਡੇ ਲੋਕਾਂ ਨੂੰ ਲੁੱਟ ਲੁੱਟ ਖਾਈ ਜਾਂਦੇ ਨੇ।
ਏਕਤਾ ਉਗਰਾਹਾਂ ਯੂਨੀਅਨ ਤੁਹਾਡਾ ਜਿਹੜਾ ਇੱਕ ਮਨੋਰਥ ਹੈ, ਕਿਸਾਨ ਮਜ਼ਦੂਰ ਏਕਤਾ ਦੀ ਅਸੀਂ ਗੱਲ ਕਰਦੇ ਹਾਂ, ਅੱਜ ਜਿਹੜਾ ਧਰਨਾ ਹੈ ਇਹਦੇ ਵਿੱਚ ਕਿੰਨੇ ਕੁ ਮਜ਼ਦੂਰਾਂ ਦੀ ਸ਼ਮੂਲੀਅਤ ਕੀਤੀ ਗਈ ਹੈ?
ਹਾਂਜੀ, ਅੱਜ ਮਜ਼ਦੂਰ ਡੇਢ ਤੋਂ ਦੋ ਸੌ ਦੇ ਵਿੱਚ ਮਜ਼ਦੂਰ ਹੈਗਾ ਸਾਡੇ ਮਾਲੇਰਕੋਟਲੇ ਦੇ ਵਿੱਚੋਂ, ਜਿਹੜੇ ਝੁੱਗੀ ਝੋਪੜੀਆਂ ਵਾਲੇ ਵਿਚਾਰੇ ਮਜ਼ਦੂਰ ਨੇ, ਜਿਨ੍ਹਾਂ ਦੇ ਪਿਛਲੇ ਦਿਨਾਂ ਦੇ ਵਿੱਚ ਇੱਥੇ ਦੇ ਡੀਸੀ ਐਸਡੀਐਮ ਨੇ, ਬਿਜਲੀ ਬੋਰਡ ਦੇ ਐਕਸੀਅਨ ਨੇ ਰਲ ਕੇ ਕੁੱਲੀਆਂ ਢਾਉਣ ਲੱਗਿਆ ਸੀ, ਉਹ ਅਸੀਂ ਉੱਥੇ ਰੋਕੀਆਂ ਤੀਆਂ, ਉਹ ਵੀ ਅੱਜ ਸਾਡੇ ਨਾਲ ਵਿੱਚ ਬੈਠੇ ਨੇ। ਬਹੁਤ ਪ੍ਰਦੇਸ਼ ਮਜ਼ਦੂਰ ਜਿਹੜੇ ਯੂਪੀ ਬਿਹਾਰ ਚੋਂ ਆਏ ਹੋਏ ਨੇ, ਉਹ ਵੀ ਸਾਡੇ ਨਾਲ ਨੇ। ਪਿੰਡਾਂ ਦੇ ਵਿੱਚੋਂ ਮਜ਼ਦੂਰ ਸਾਡੇ ਨਾਲ ਨੇ। ਅਸੀਂ ਮਜ਼ਦੂਰਾਂ ਦੀ ਨਾਲ ਗੱਲ ਕਰਦੇ ਹਾਂ, ਕਿਸਾਨਾਂ ਮਜ਼ਦੂਰਾਂ ਦੀ ਸਾਂਝ ਲੈ ਕੇ ਚੱਲਦੇ ਆਂਗੇ।
ਜਿਵੇਂ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਤੁਸੀਂ ਤੁਹਾਡੇ ਮੰਨਣ ਦੇ ਮੁਤਾਬਕ ਵੀ ਮਜ਼ਦੂਰ ਜਿਹੜੇ ਕਿਸਾਨ ਯੂਨੀਅਨਾਂ ਦਾ ਸਾਥ ਦੇ ਰਹੇ ਨੇ, ਤੁਹਾਡੀ ਯੂਨੀਅਨ ਵੱਲੋਂ ਹੁਣ ਤੱਕ ਜਿਹੜੇ ਮਤਲਬ ਕਿ ਮਜ਼ਦੂਰਾਂ ਦੇ ਹੱਕ 'ਚ ਕੀ ਕੀ ਫੈਸਲੇ ਲਏ ਗਏ ਨੇ ਇਹਦੇ ਬਾਰੇ?
ਮਜ਼ਦੂਰਾਂ ਦੇ ਹੱਕ 'ਚ ਜਿਹੜੀ ਸਾਡੀ ਮੇਨ ਮੰਗ ਆ ਸਾਡੀ ਜਥੇਬੰਦੀ ਦੀ, ਸਤਾਰਾਂ ਏਕੜ ਦੀ ਜਿਹੜੀ ਵੰਡ ਆ ਗਈ, ਉਹ ਅਸੀਂ ਕਹਿੰਦੇ ਸਾਡੇ ਮਜ਼ਦੂਰਾਂ ਨੂੰ ਵੀ ਮਿਲਣੀ ਚਾਹੀਦੀ ਆ। ਸਾਰੇ ਜਿੰਨੇ ਵੀ ਸਾਡੇ ਇੱਥੇ ਮਜ਼ਦੂਰ ਭਰਾ ਨੇ, ਉਹ ਸਾਡੇ ਇੱਕ ਬਗੈਰ ਜ਼ਮੀਨੇ ਕਿਸਾਨ ਨੇ, ਉਹ ਮਜ਼ਦੂਰ ਨੇ, ਬਗੈਰ ਜ਼ਮੀਨੇ ਕਿਸਾਨ ਨੇ। ਕਿ ਵੱਡਾ ਹਿੱਸਾ ਸਾਡਾ ਵੀ ਮਜ਼ਦੂਰਾਂ ਜਾ ਵੜਿਆ, ਸਾਡੇ ਕਿਸਾਨਾਂ ਲਵੇ ਕਿਸਾਨੀ ਖਤਮ ਹੋ ਗਈ, ਜ਼ਮੀਨਾਂ ਮੁੱਕ ਗਈਆਂ, ਜ਼ਮੀਨਾਂ ਬੜੇ ਤਕੜੇ ਘਰਾਂ ਲਵੇ ਇਕੱਠੀਆਂ ਹੋਈ ਜਾਂਦੀਆਂ ਨੇ।
ਮਜ਼ਦੂਰਾਂ ਦੀ ਆਮ ਤੌਰ ਤੇ ਗਿਲੇ ਸ਼ਿਕਵਾ ਕੀਤਾ ਜਾਂਦਾ ਵੀ ਜਿੱਥੇ ਕਿਸਾਨ ਯੂਨੀਅਨ ਜਦੋਂ ਕੋਈ ਕਿਸਾਨ ਆਤਮ ਹੱਤਿਆ ਕਰਦਾ ਹੈ ਕਰਜ਼ੇ ਨੂੰ ਲੈ ਕੇ ਤਾਂ ਉਹਦੇ ਲਈ ਤਾਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ।
ਹੂੰ
ਅੱਜ ਤੱਕ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਨੇ ਉਹਨਾਂ ਨੂੰ ਲੈ ਕੇ ਯੂਨੀਅਨਾਂ ਨੇ ਜਿਹੜਿਆਂ ਨੇ ਕਿਉਂ ਨਹੀਂ ਮਤਲਬ ਕਿ ਕੋਈ ਧਰਨਾ?
ਠੀਕ ਆ, ਹੋਰ ਜਥੇਬੰਦੀਆਂ ਦੀ ਸਾਨੂੰ ਪਤਾ ਕਿਵੇਂ ਚੱਲਦੇ ਆ। ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਸਾਡੇ ਮਾਲੇਰਕੋਟਲੇ ਜ਼ਿਲ੍ਹੇ ਵਿੱਚ ਦੋ ਪਿੰਡਾਂ ਦੇ ਸੰਨਾਂ ਦਾ ਮਜ਼ਦੂਰ ਉਹ ਸ਼ਹੀਦ ਹੋਇਆ ਦਿੱਲੀ ਵਿੱਚ, ਉਹਨੂੰ ਨੌਕਰੀ ਵੀ ਦਵਾਈ ਆ, ਉਹਨੂੰ ਪੰਜ ਲੱਖ ਰੁਪਈਆ ਵੀ ਦਵਾਇਆ ਗਾ। ਇੱਥੇ ਧਰਨਾ ਲਾ ਕੇ ਐਸਡੀਐਮ ਦੇ ਦਰ ਘੇਰ ਕੇ ਰੱਖੇ ਨੇ ਦਿੱਲੀ ਮੋਰਚੇ ਦੇ ਵਿੱਚ। ਹੋਰ ਵੀ ਬਹੁਤ ਥਾਵੇਂ ਸਾਡੇ ਸਾਡਾ ਹੁਣ ਬੁਲਾਰਾ ਬੋਲਦਾ ਗਾ, ਇਹ ਮਜ਼ਦੂਰਾਂ ਚੋਂ ਆ। ਸਾਡਾ ਸੂਬੇ ਦਾ ਆਗੂ ਆ ਜਗਤਾਰ ਸਿੰਘ ਕਾਲਾ ਝਾੜ। ਅਸੀਂ ਹਰ ਪਿੰਡ ਕਾਈ ਤੋਂ ਇੱਕ ਸਾਲ ਮਾਰੋ ਇੱਕ ਥੈਲਾ ਕਣਕ ਦਾ ਇਕੱਠਾ ਕਰਦੇ ਹਾਂ। ਜਿੰਨੇ ਵੀ ਸਾਡੇ ਮਜ਼ਦੂਰ ਸੂਬੇ 'ਚ, ਜ਼ਿਲ੍ਹੇ 'ਚ, ਪਿੰਡ ਕਾਈਆਂ 'ਚ ਕੰਮ ਕਰਦੇ ਨੇ, ਤਾਂ ਅਸੀਂ ਉਹਨਾਂ ਦੇ ਘਰਾਂ 'ਚ ਰਾਸ਼ਨ ਦਿੰਦੇ ਆਗੇ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਊ ਭਰਾਵੋ, ਲਾਕਡਾਊਨ ਦੇ ਵਿੱਚ ਸਾਡੀ ਜਥੇਬੰਦੀ ਨੇ ਸਾਢੇ ਤਿੰਨ ਕਰੋੜ ਦਾ ਰਾਸ਼ਨ ਵੰਡਿਆ ਮਜ਼ਦੂਰਾਂ ਦੇ ਘਰਾਂ ਦੇ ਵਿੱਚ।
ਸਰ, ਕੀ ਨਾਮ ਆ ਤੁਹਾਡਾ ਜੀ?
ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਸਰ ਤੁਸੀਂ ਮਾਲੇਰਕੋਟਲਾ ਦੇ ਵਿੱਚ ਪਹੁੰਚੇ ਹੋ, ਯੂਨੀਅਨ ਦਾ ਧਰਨਾ ਜਿਹੜਾ ਪਿਛਲੇ ਕਈ ਦਿਨਾਂ ਤੋਂ ਲੱਗਿਆ ਹੋਇਆ, ਕੀ ਮਤਲਬ ਇੰਨਾ ਲੰਬਾ ਜਿਹੜਾ ਕੀ ਲਾਉਣ ਦਾ ਕਾਰਨ?
ਦੇਖੋ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਅੱਗੇ ਪੰਜ ਦਿਨ ਦੇ ਪੱਕੇ ਮੋਰਚੇ ਲਾਏ ਨੇ। ਉਹਨਾਂ ਤੋਂ ਪਹਿਲਾਂ ਜਿਹੜੀ ਅਸੀਂ ਬਕਾਇਦਾ ਪ੍ਰੈਸ ਨੋਟ ਜਾਰੀ ਕੀਤਾ ਇੱਥੋਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ, ਜਿਹੜੀ ਅਸੀਂ ਕਿਹਾ ਕਿ ਜਿਹੜੀ ਉਹਨਾਂ ਨੇ ਕਿਹਾ ਵੀ ਅਸੀਂ ਖੇਤੀ ਨੀਤੀ ਬਣਾਵਾਂਗੇ, ਇਸ ਕਰਕੇ ਅਜੇ ਤੱਕ ਖੇਤੀ ਨੀਤੀ ਦਾ ਕੁਛ ਨਹੀਂ ਤਿਆਰ ਕੀਤਾ ਉਹਨਾਂ ਨੇ। ਅਸੀਂ ਉਹਦਾ ਬਕਾਇਦਾ ਉਹਨਾਂ ਨੂੰ ਖਰੜਾ ਵੀ ਦਿੱਤਾ ਕਿ ਉਹ ਖੇਤੀ ਨੀਤੀ ਜਿਹੜੀ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ ਸਰਕਾਰ ਤਿਆਰ ਕਰੇ, ਉਹਨਾਂ ਨੇ ਨਹੀਂ ਕੀਤੀ।
ਇਸ ਕਰਕੇ ਉਹ ਮੰਗਾਂ ਨੇ ਸਾਡੀਆਂ ਖੇਤੀ ਨੀਤੀ ਦੇ ਨਾਲ ਜੁੜਦੀਆਂ ਕਿ ਕਿਸਾਨਾਂ ਦਾ ਸਮੁੱਚਾ ਕਰਜ਼ਾ ਖਤਮ ਕਰੋ। ਜਿਹੜੇ ਕਿਸਾਨ ਸ਼ਹੀਦ ਹੋਏ ਨੇ ਦਿੱਲੀ ਮੋਰਚੇ ਵੇਲੇ, ਉਹਨਾਂ ਦੀ ਅਜੇ ਨੌਕਰੀਆਂ ਨਹੀਂ ਦਿੱਤੀਆਂ, ਉਹਦਾ ਜੇ ਮੁਆਵਜ਼ਾ ਖੜਾ, ਅਜੇ ਜਾਣੀ ਜਿਹੜਾ ਗੜੇਮਾਰੀ ਦੇ ਨਾਲ ਨੁਕਸਾਨ ਹੋਇਆ ਕਿਸਾਨਾਂ ਦਾ, ਉਹ ਮੁਆਵਜ਼ੇ ਦੀ ਗੱਲ ਆ, ਖੁਦਕੁਸ਼ੀ ਵਾਲੇ ਮੁਆਵਜ਼ੇ ਦੀ ਗੱਲ ਆ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਪੰਜ ਦਿਨ ਸ਼ਾਂਤਮਈ ਇੱਥੇ ਬੈਠੇ ਆ। ਇਸ ਦੇ ਅੱਜ ਦੇ ਦਿਨ ਤੇ ਅਸੀਂ ਐਲਾਨ ਕਰਦੇ ਆ ਕਿ ਆਉਣ ਵਾਲੀ ਚੌਵੀ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਜਾ ਰਹੇ ਹਾਂ ਤੇ ਸਰਕਾਰ ਦੇ ਪੈਰਾਂ ਥੱਲੋਂ ਜ਼ਮੀਨ ਖਿੱਚਾਂਗੇ ਤੇ ਉਹ ਹਾਲਾਤ ਪੈਦਾ ਕਰਾਂਗੇ, ਸਰਕਾਰ ਨਾਲ ਇੱਕ ਪਾਸਾ ਕਰਕੇ ਆਵਾਂਗੇ। ਪੱਕਾ ਸਾਡਾ ਮੋਰਚਾ ਹੋਊਗਾ, ਜਾਂ ਸਰਕਾਰ ਸਾਨੂੰ ਕੁੱਟ ਕੇ ਮੋੜ ਦੂਗੀ ਜਾਂ ਅਸੀਂ ਕੁਛ ਨਹੀਂ ਕੁਛ ਇਹਨਾਂ ਮੰਗਾਂ ਦਾ ਬਣਾ ਕੇ ਲਿਆਵਾਂਗੇ। ਇਹ ਫੈਸਲਾ ਜਾਣੀ ਅਸੀਂ ਕਰ ਚੁੱਕੇ ਹਾਂ। ਉਹਦੇ ਸੰਬੰਧ ਦੇ ਵਿੱਚ ਜਾਣੀ ਤੇਰਾਂ ਤਰੀਕ ਨੂੰ ਅਸੀਂ ਇੱਥੇ ਜ਼ਿਲ੍ਹੇ ਦੀ ਜਿਹੜੀ ਵੱਡੀ ਕਾਨਫਰੰਸ ਆ ਮਾਲੇਰਕੋਟਲੇ ਦੀ ਹੋਊਗੀ, ਸੰਗਰੂਰ ਦੀ ਚੌਦਾਂ ਤਰੀਕ ਨੂੰ ਹੋਣ ਜਾ ਰਹੀ ਆ, ਉਹਦੀਆਂ ਕਾਨਫਰੰਸਾਂ ਤਿਆਰੀਆਂ ਹੋਣਗੀਆਂ ਤੇ ਚੌਵੀ ਤਰੀਕ ਤੋਂ ਅਸੀਂ ਪੱਕਾ ਮੋਰਚਾ ਚੰਡੀਗੜ੍ਹ ਦੇ ਵਿੱਚ ਲਾਉਣ ਜਾ ਰਹੇ ਹਾਂ।
ਯੂਨੀਅਨ ਦਾ ਨਾਰਾ ਹੈ ਕਿਸਾਨ ਮਜ਼ਦੂਰ ਏਕਤਾ ਜੀ। ਸਰ, ਮਜ਼ਦੂਰਾਂ ਲਈ ਕੀ ਕੀ ਪਾਲਿਸੀਆਂ ਨੇ ਸਾਡੀ?
ਦੇਖੋ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਮਜ਼ਦੂਰਾਂ ਦੀ ਮੰਗ ਅਸੀਂ ਕਹਿੰਦੇ ਹਾਂ ਪੀਡੀਐਸ ਸਕੀਮ ਸਰਕਾਰ ਜਾਰੀ ਕਰੇ। ਜਿਹੜਾ ਜਣੀ ਗੜੇਮਾਰੀ ਦੇ ਨਾਲ ਨੁਕਸਾਨ ਹੁੰਦਾ, ਜਦੋਂ ਵੀ ਜਦੋਂ ਨਰਮਾ ਮਰਿਆ ਉਦੋਂ ਅਸੀਂ ਬਰਾਬਰ ਸਰਕਾਰ ਨੂੰ ਕਿਹਾ ਵੀ ਮਜ਼ਦੂਰਾਂ ਨੇ ਜਿਹੜੀ ਚਗਾਈ ਚੁਗਣੇ ਤੇ ਨਰਮਾ, ਉਹ ਮਜ਼ਦੂਰਾਂ ਵਾਸਤੇ ਦਸ ਪਰਸੈਂਟ ਨਰਮੇ ਦੀ ਉਦੋਂ ਮਨਵਾ ਕੇ ਲੈ ਕੇ ਆਏ ਆ। ਜੇ ਬਰਨਾਲੇ ਜ਼ਿਲ੍ਹੇ ਦੇ ਤਿੰਨ ਪਿੰਡਾਂ ਦੀ ਜ਼ਮੀਨ ਜਾਂਦੀ ਆ ਜਾਂ ਗੋਬਿੰਦਪੁਰੇ ਦੀ ਜ਼ਮੀਨ ਖੋਹੀ ਆ, ਉਦੋਂ ਵੀ ਤਿੰਨ ਤਿੰਨ ਲੱਖ ਰੁਪਈਆ ਅਸੀਂ ਮਜ਼ਦੂਰਾਂ ਨੂੰ ਕਿਹਾ ਕਿ ਮਜ਼ਦੂਰਾਂ ਨੂੰ ਤਿੰਨ ਲੱਖ ਰੁਪਈਆ ਸਰਕਾਰ ਅੱਡ ਦੇਵੇ, ਕਿਉਂਕਿ ਜੇ ਕਿਸਾਨਾਂ ਦੇ ਖੇਤ ਉਜੜੇ ਨੇ ਤਾਂ ਮਜ਼ਦੂਰਾਂ ਦਾ ਰੁਜ਼ਗਾਰ ਵੀ ਉਜੜਿਆ। ਇਸ ਕਰਕੇ ਮਜ਼ਦੂਰਾਂ ਤੇ ਕਿਸਾਨਾਂ ਦੀ ਸਾਂਝੀ ਲੜਾਈ ਆ। ਅਸੀਂ ਕਹਿੰਦੇ ਹਾਂ ਸਰਕਾਰ ਐਮਐਸਪੀ ਦਾ ਪ੍ਰਬੰਧ ਕਰ ਦੇਵੇ। ਜਿੰਨਾ ਚਿਰ ਖੇਤੀ ਨੀਤੀ ਨਹੀਂ ਬਣਦੀ ਓਨਾ ਚਿਰ ਮਜ਼ਦੂਰਾਂ ਵਾਸਤੇ ਪੀਡੀਐਸ ਦਾ ਜਿਹੜਾ ਸਸਤੇ ਰਾਸ਼ਨ ਦਾ ਪ੍ਰਬੰਧ ਕਰੇ ਸਰਕਾਰ। ਜੇ ਐਮਐਸਪੀ ਸਰਕਾਰ ਤੈਅ ਕਰਦੀ ਆ, ਉਹਦੇ ਫਿਰ ਝੋਨੇ ਦੀ ਲਵਾਈ ਦਾ ਵੀ ਤੈਅ ਹੋਊਗਾ ਨਾ। ਵੀ ਹਾਂ
ਸਰ, ਇੱਕ ਸਵਾਲ ਇਹ ਵੀ ਹੈ ਜੀ ਵੀ ਜਿਵੇਂ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਹੈ ਸਰਕਾਰਾਂ ਨੇ ਪਿਛਲੇ ਸਮੇਂ ਦੇ ਵਿੱਚ, ਜਿਹੜੀਆਂ ਦਲਿਤ ਜਥੇਬੰਦੀਆਂ ਨੇ ਉਹ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਨੇ ਵੀ ਕਿਸੇ ਦੀ ਵੀ ਮਜ਼ਦੂਰ ਦਾ ਅੱਜ ਤੱਕ ਕਰਜ਼ਾ ਮਾਫ ਨਹੀਂ ਹੋਇਆ।
ਦੇਖੋ, ਅਸੀਂ ਜਦੋਂ ਵੀ ਲੜਦੇ ਆ, ਹੁਣ ਵੀ ਅਸੀਂ ਕਹਿੰਦੇ ਆ ਕਿ ਮਜ਼ਦੂਰਾਂ ਤੇ ਕਿਸਾਨਾਂ ਦਾ ਕਰਜ਼ਾ ਖਤਮ ਕਰੋ। ਜਦੋਂ ਅਸੀਂ ਕਹਿੰਦੇ ਆ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਸਾਡੀ ਜਥੇਬੰਦੀ ਕਿਤੇ ਵੀ ਕੋਈ ਜਦੋਂ ਵੀ ਮਜ਼ਦੂਰ ਜਥੇਬੰਦੀਆਂ ਲੜੀਆਂ ਨੇ, ਅਸੀਂ ਉਹਦੇ 'ਚ ਵੱਧ ਚੜ੍ਹ ਕੇ ਵੱਡੀ ਪੱਧਰ ਤੇ ਸਪੋਰਟ ਲੈ ਕੇ ਵੀ ਜਾਂਦੇ ਆ। ਪਿਛਲੇ ਦਿਨਾਂ 'ਚ ਨੌ ਸੱਤ ਜਥੇਬੰਦੀਆਂ ਨੇ ਮੋਰਚੇ ਲਾਏ ਨੇ, ਉੱਥੇ ਅਸੀਂ ਲੰਗਰ ਪਾਣੀ ਦਾ ਪ੍ਰਬੰਧ ਕੀਤਾ। ਅਸੀਂ ਆਪਦਾ ਫਰਜ਼ ਸਮਝ ਕੇ ਗਏ ਉੱਥੇ, ਅਸੀਂ ਇਹ ਨਹੀਂ ਕਰ ਰਹੇ ਸਪੋਰਟ ਦੇ ਗਏ, ਕਿਉਂਕਿ ਅਸੀਂ ਜੇ ਮਜ਼ਦੂਰ ਤੇ ਕਿਸਾਨ ਇਕੱਠੇ ਹੋਣਗੇ ਤਾਂ ਆਉਣ ਵਾਲੇ ਦਿਨਾਂ 'ਚ ਕਰਜ਼ਿਆਂ ਦੇ ਲੀਕ ਵੀ ਬਣਾਵਾਂਗੇ, ਮਜ਼ਦੂਰਾਂ ਦੇ ਰੁਜ਼ਗਾਰ ਦਾ ਪ੍ਰਬੰਧ ਵੀ ਕਰਾਂਗੇ। ਅੱਜ ਤੱਕ ਕਹਿੰਦੇ ਫੈਕਟਰੀਆਂ ਲਾਵੇ ਸਰਕਾਰ, ਮਜ਼ਦੂਰਾਂ ਨੂੰ ਰੁਜ਼ਗਾਰ ਉਹੋ ਜਿਹਾ ਮਿਲੇ।